ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ ਉਹ ਮਤਲਬ ਦੇਸ਼ ਹਿੱਤ ਸਾਰਿਆਂ ਨੂੰ ਤਿਰੰਗੇ ਦੀ ਸ਼ਾਨ ਚ ਉਸ ਰੰਗ ਚ ਰੰਗੇ ਹੋਏ ਆ ਵੀ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਧਵਾ ਕੀਤੀਆਂ ਜਿਨ੍ਹਾਂ ਦੇ ਸੰਧੂਰ ਇਹਨਾਂ ਨੇ ਜਿਹੜੇ ਉਜਾੜੇ ਉਹਨਾਂ ਦਾ ਹਿਸਾਬ ਕਿਵੇਂ ਕਰਨਾ ਇੱਕ ਪਾਸੇ ਇਹ ਮੁੱਖ ਮੰਤਰੀ ਆ ਵੀ ਕਿਸੇ ਤਰੀਕੇ ਨਾਲ ਮੈਂ ਟੀਵੀ ਚ ਕਿਵੇਂ ਆਵਾਂ ਵੀਡੀਓ ਕਿਵੇਂ ਆਵਾਂ ਕਿ ਉਹ ਕਿ ਦੋ ਤਿੰਨ ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਹੈ ਮੈਰੀ ਕਿਵੇਂ ਦਿਖੇ ਅੱਜ ਜੇ ਬੀਬੀਐਮਬੀ ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ ਉਹ ਆਪਣੇ ਆਫਿਸ ਵੀ ਜਾ ਸਕਦੇ ਆ ਉਹ ਆਪਣੇ ਸਰਕਟ ਹਾਊਸ ਆਪਣੇ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ ਕਿਉਂਕਿ ਬਰਸਾਤਾਂ ਹੋਈਆਂ ਮੀਂਹ ਪਿਆ ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ ਤੁਸੀਂ ਮਾੜਾ ਮੋਟਾ ਤਾਂ ਸਮਝੋ ਇੱਕ ਇਹਨਾਂ ਦਾ ਮੰਤਰੀ ਆ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਆ ਜਲਦੀ ਤੋਂ ਜਲਦੀ ਐਫ ਆਈ ਆਰ ਦਰਜਾ ਜਿਹੜੀ ਇਹ ਐਮ ਐਲ ਏ ਜਾਂ ਮੰਤਰੀ ਆ ਜਿਹੜਾ ਐਜੂਕੇਸ਼ਨ ਬੈਂਚ ਤੇ ਹੋਣੀ ਚਾਹੀਦੀ ਹੈ ਤੇ ਦੇਸ਼ ਕਰੋ ਦਾ ਮਕਦਮਾ ਜਿਹੜਾ ਇੱਥੇ ਦਰਜ ਹੋਣਾ ਚਾਹੀਦਾ ਜਿਹੜਾ ਇਹਨਾਂ ਨੇ ਇੱਕ ਹਿੰਦੂਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ ਮੈਂ ਤੁਹਾਨੂੰ ਜ਼ਿੰਮੇਵਾਰੀ ਨਾ ਕਹਿਣਾ ਜਦੋਂ ਇਹ ਕੋਰਟ ਚ ਗੱਲਾਂ ਚੱਲ ਰਹੀਆਂ ਫੈਸਲੇ ਹੋ ਗਏ ਕੋਰਟ ਚ ਸਭ ਕੁਝ ਹੋ ਗਿਆ ਵੀ ਪਾਣੀ ਇੱਕ ਬੂੰਦ ਵੀ ਆ ਜਿਹੜੀ ਉਹ ਨਹੀਂ ਦੇਣੀ ਤੇ ਫਿਰ ਤੁਸੀਂ ਇਹ ਡਰਾਮਾ ਕਰਦੇ ਹੋ ਇਸ ਵੇਲੇ ਇਹ ਦਿਖਾ ਰਹੇ ਹੋ ਕਿ ਜਿਹੜਾ ਪੰਜਾਬ ਸੂਬਾ ਹੈ ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ ਉਹ ਅਸੀਂ ਉਹਦੇ ਵਿੱਚ ਜਿਹੜਾ ਹੈ ਉਹ ਵੰਡੇ ਹੋਏ ਆ ਮੁੱਖ ਮੰਤਰੀ ਤੇ ਵੀ ਦੇਸ਼ ਧ్రోਹ ਦਾ ਮਕਦਮਾ ਦਰਜ ਹੋਣਾ ਚਾਹੀਦਾ ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਵੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ ਬੈਠੇ ਰੈਸਟ ਹਾਊਸ ਸਰਕਟ ਹਾਊਸ ਬੈਠੇ ਨੇ ਤੇ ਜਿਹੜਾ ਅੱਜ ਡੈਮ ਸੇਫਟੀ ਆ ਜਿਹੜੀ ਐਡਾ ਬੜਾ ਖਤਰਾ ਹੈ ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਹੈ ਤੁਸੀਂ ਇਹਨੂੰ ਯਾਰ ਮਖੌਲ ਸਮਝ ਲਿਆ ਸੀਐਮ ਸਾਹਿਬ ਤੁਸੀਂ ਜੇ ਸਟੇਜ 'ਤੇ ਰਹੇ ਹੋ ਮੈਂ ਕਹਿਣਾ ਨਹੀਂ ਚਾਹਦਾ ਉਹ ਗੱਲ ਇਸ ਵੇਲੇ ਤੁਸੀਂ ਉਹ ਮਸ਼ਕਲੀਆਂ ਹੀ ਸੁਧਦੀਆਂ ਤੁਹਾਨੂੰ ਇਸ ਵੇਲੇ ਚੇਅਰਮੈਨ ਉਹ ਸਿਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ ਤੇ ਤੁਸੀਂ ਜੇ ਉੱਥੇ ਕੋਈ ਗੱਲ ਨੂੰ ਗੱਲ ਹੋ ਜੇ ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਰੁੜ ਜਾਣਗੇ ਜ਼ਿਲ੍ਹੇ ਰੁੜ ਜਾਣਗੇ ਉਹਨਾਂ ਨੂੰ ਦੇਖਣ ਲਈ ਉਹਨੂੰ ਬਚਾਉਣ ਲਈ ਬੀਬੀਐਮਪੀ ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ ਤੁਸੀਂ ਸਿਰਫ ਆਪਣਾ ਬੀਬੀਐਮਪੀ ਚੇਅਰਮੈਨ ਨੇ ਥੱਲੇ ਨਾਲ ਜਾ ਕੇ ਨਟ ਖੋਲਣ ਲੱਗਨੇ ਆ ਚੀਫ ਮਿਨਿਸਟਰ ਸਭ ਥੋੜੀ ਅਕਲ ਵਰਤੋ ਇਹ ਮੌਕੇ ਤੇ ਅਕਲ ਵਰਤਨ ਦੀ ਲੋੜ ਆ ਇੱਕ ਪਾਣੀ ਦਾ ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਹੈ ਤੁਸੀਂ ਜਿਹੜਾ ਇਹ ਆਪਣਾ ਤਮਸ਼ਾ ਸਿਰੀ ਆ ਕੇ ਮੀਡੀਆ 'ਚ ਲੱਗ ਜਾਂਦੇ ਹੋ ਸਿਰਫ ਛੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ ਵਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਰੋਪੜ ਜ਼ਿਲ੍ਹੇ ਦੇ ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਆ ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਨਾ ਆਓ ਬਾਰ ਬਾਰ ਮੈਂ ਤੁਹਾਨੂੰ ਕਹਿੰਨਾ ਆ ਜਿਹੜਾ ਟੱਟੂ ਜੀ ਹੈ ਇੱਕ ਮੈਂ ਕਹਿਣਾ ਨਹੀਂ ਚਾਹੁੰਦਾ ਜਾਣ ਬੁੱਝ ਕੇ ਇਹਦੇ ਉੱਤੇ ਮੈਂ ਸਮਝਦਾ ਪੁਲਿਸ ਵੀ ਥੋੜਾ ਸੋਚੇ ਪੁਲਿਸ ਵੀ ਇਹਨਾਂ ਦੇ ਇਸ਼ਾਰਿਆਂ ਤੇ ਕੰਮ ਨਾ ਕਰੇ ਕਿੱਧਰ ਦੇਸ਼ ਚੱਲ ਰਿਹਾ ਕੀ ਹਾਲਾਤ ਬਣੇ ਹੋਏ ਆ ਚੀਰਮੈਨ ਦੁਆਰਾ ਕਹਿਣਾ ਵੀ ਬਿਲਕੁਲ ਬੀਬੀ ਐਮਬੀ ਦੇ ਚੀਰਮੈਨ ਉੱਤੇ ਕੋਈ ਵੀ ਪਾਣੀ ਦੇ ਬਾਰੇ ਹੰਜਾਇਆ ਨਾ ਪੰਜਾਬ ਵਾਲੀ ਗੱਲ ਨਹੀਂ ਕਰਨ ਗਏ ਸੀ ਕਿਉਂਕਿ ਸਾਰਾ ਯਾਰ ਹਾਈ ਕੋਰਟ ਸੁਪਰੀਮ ਕੋਰਟ ਹਾਈ ਲੈਵਲ ਤੇ ਇੰਨੀਆਂ ਗੱਲਾਂ ਚੱਲ ਰਹੀਆਂ ਸੀ ਸੀਐਮ ਨੂੰ ਕਿਤੇ ਹੋਰ ਕੰਮ ਨਹੀਂ ਕੋਈ ਅਦਗਾਟ ਨਹੀਂ ਕੁਛ ਨਹੀਂ ਇਹ ਹੈਲੀਕਾਪਟਰ ਚੱਕਦੇ ਆ ਆਪਣਾ ਪਾਕ ਦਾ ਐਮਟੀ ਆਪਣੀਆਂ ਖਬਰਾਂ ਬਣਾਉਣ ਲਈ ਆ ਜਾਂਦੇ ਕਿਸ ਤਰੀਕੇ ਨਾਲ ਜਿਨ੍ਹਾਂ ਨੇ ਵਿਰੋਧ ਕਰਾਇਆ ਉਹ ਪਾਕਿਸਤਾਨੀ ਸੀ ਉਸ ਸਭ ਤੋਂ ਵੱਧ ਜਿਹੜੀਆਂ ਲੜਾਈਆਂ ਜੋ ਕੁਝ ਕਰਵਾਨੀਆਂ ਜੇ ਮੈਂ ਗਿਣਾਵਾਂ ਉਹ ਅੱਜ ਗੱਲ ਨਹੀਂ ਗਈ ਉਹ ਹਿੰਦੁਸਤਾਨ ਤੋਂ ਪੰਜਾਬ ਦੀ ਆ ਨਾ ਇਹ ਗੱਲ ਕਰੋ ਪੰਜਾਬ ਨੂੰ ਤੁਸੀਂ ਵੰਡਣ ਦੀ ਕੋਸ਼ਿਸ਼ ਨਾ ਕਰੋ ਸੀਐਮ ਸਾਹਿਬ ਇਹ ਬਹੁਤ ਵੱਡਾ ਦੇਸ਼ਗ੍ਰੋਹ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ ਮੈਂ ਤੁਹਾਨੂੰ ਕਹਿਣਾ ਜਦੋਂ ਬਾਰ ਬਾਰ ਇਹ ਕਹਿੰਤੀ ਗੱਲ ਵੀ ਕੋਈ ਪੰਜਾਬ ਦਾ ਇੱਕ ਪਾਣੀ ਨਹੀਂ ਜਾਊਗਾ ਉਹ ਤਹਰੀਆਣਾ ਆਪਣੇ ਜੂ ਨਿਕਲੇ ਆ ਹੋਏ ਐ ਰੋਜ਼ ਸਾਡੇ ਕਿਸਾਨ ਦੱਛੇ ਬੰਦੀ ਇਕ ਦੂਜੇ ਨਾਲ ਇਕੱਠੇ ਹੁੰਦੀਆਂ ਕਿਸਾਨ ਇਕੱਠੇ ਹੁੰਦੇ ਆ ਇੱਕ ਵੀ ਪੰਜਾਬ ਤੇ ਹਰਿਆਣੇ ਦਾ ਕੋਈ ਇੱਕ ਵੀ ਬੰਦਾ ਆਪਸ ਵਿੱਚ ਲੈ ਕਿਸੇ ਨੇ ਵੀ ਮੈਂ ਆ ਪਿਛਲੇ ਦੇਨ ਅੱਜ ਲੋਹਦਾ ਕੰਮ ਸ਼ੁਰੂ ਹੋਇਆ ਇੱਕ ਲਬਜ਼ ਕਿਸੇ ਕੋਲ ਨਹੀਂ ਸੁਣਿਆ ਇੰਨਾ ਪਿਆਰ ਦਿਖਾਇਆ ਰਿਹਾ ਨੇ ਪੰਜਾਬ ਨੇ ਪਰ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਵਾਲਿਓ ਕੱਲੇ ਹੋ ਜਿਹੜਾ ਇਹ ਤੁਸੀਂ ਸੀਨ ਕ੍ਰੀਏਟ ਕਰਨ ਲੱਗੇ ਹੋ ਦੇਖੋ ਅੱਜ ਫੇਰ ਚੀਫ ਮਿਨਿਸਟਰ ਪੰਜਾਬ ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ ਉਹ ਮਤਲਬ ਦੇਸ਼ ਹਿੱਤ ਸਾਂਹਿਆਂ ਨੂੰ ਤਿਰੰਗੇ ਦੀ ਸ਼ਾਨ ਚ ਉਸ ਰੰਗ ਚ ਰੰਗੇ ਹੋਏ ਆ ਕਿ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਦਵਾ ਕੀਤੀਆਂ ਜਿਨ੍ਹਾਂ ਦੇ ਸੰਦੂਰ ਇਹਨਾਂ ਨੇ ਜਿਹੜੇ ਉਜਾੜੇ ਉਹਨਾਂ ਦਾ ਹਿਸਾਬ ਕਿਵੇਂ ਕਰਨਾ ਇੱਕ ਪਾਸੇ ਇਹ ਮੁੱਖ ਮੰਤਰੀ ਆ ਵੀ ਕਿਸੇ ਤਰੀਕੇ ਨਾਲ ਮੈਂ ਟੀਵੀ 'ਚ ਕਿਵੇਂ ਆਵਾਂ ਵੀਡੀਓ ਕਿਵੇਂ ਆਵਾਂ ਕਿਉਂਕਿ 2-3 ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਹੈ ਮੇਰੀ ਕਿਵੇਂ ਦਿਖੇ ਅੱਜ ਜੇ BBMP ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ ਉਹ ਆਪਣੇ ਆਫਿਸ ਵੀ ਜਾ ਸਕਦੇ ਆ ਉਹ ਆਪਣੇ ਸਰਕਟ ਹਾਊਸ ਆਪਣੇ ਸਰਕ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ ਕਿਉਂਕਿ ਬਰਸਾਤਾ ਹੋਈਆਂ ਮੀਂਹ ਪਿਆ ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ ਤੁਸੀਂ ਮਾਣਾ ਮੋਟਾ ਤਾਂ ਸਮਝੋ ਇੱਕ ਇਹਦਾ ਮੰਤਰੀ ਆ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਆ ਜਲਦੀ ਤੋਂ ਜਲਦੀ ਐਫ ਆਈ ਆਰ ਦਰਜਾ ਜਿਹੜੀ ਕਿ ਐ ਐਮ ਐਲ ਏ ਜਾਂ ਮੰਤਰੀ ਆ ਜਿਹੜਾ ਐਜੂਕੇਸ਼ਨ ਬੈਂਚ ਤੇ ਹੋਣੀ ਚਾਹੀਦੀ ਤੇ ਦੇਸ਼ ਘਰੋ ਦਾ ਮੁਕੱਦਮਾ ਜਿਹੜਾ ਇੱਥੇ ਦਰਜ ਹੋਣਾ ਚਾਹੀਦਾ ਜਿਹੜਾ ਇਹਨਾਂ ਨੇ ਇੱਕ ਹਿੰਦੁਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ ਮੈਂ ਤੁਹਾਨੂੰ ਜ਼ਿੰਮੇਵਾਰੀ ਨਾ ਕਹਿਣਾ ਜਦੋਂ ਇੱਕ ਕੋਰਟ ਚ ਗੱਲਾਂ ਚੱਲ ਰਹੀਆਂ ਫੈਸਲੇ ਹੋ ਗਏ ਕੋਰਟ ਚ ਸਭ ਕੁਝ ਹੋ ਗਿਆ ਵੀ ਪਾਣੀ ਇੱਕ ਬੂੰਦ ਵੀ ਆ ਜਿਹੜੀ ਉਹ ਨਹੀਂ ਦੇਣੀ ਤੇ ਫਿਰ ਤੁਸੀਂ ਇਹ ਡਰਾਮਾ ਕਰਦੇ ਹੋ ਇਸ ਵੇਲੇ ਇਹ ਦਿਖਾ ਰਹੇ ਹੋ ਵੀ ਜਿਹੜਾ ਪੰਜਾਬ ਸੂਬਾ ਹੈ ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ ਉਹ ਅਸੀਂ ਉਹਦੇ ਵਿੱਚ ਜਿਹੜਾ ਉਹ ਵੰਡੇ ਹੋਏ ਆ ਮੁੱਖ ਮੰਤਰੀ ਤੇ ਵੀ ਦੇਸ਼ ਧ్రోਹ ਦਾ ਮਕਦਮਾ ਦਰਜ ਹੋਣਾ ਚਾਹੀਦਾ ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਪੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ 'ਚ ਬੈਠੇ ਰੈਸਟ ਹਾਊਸ ਸਰਕਟ ਹਾਊਸ 'ਚ ਬੈਠੇ ਤੇ ਜਿਹੜਾ ਅੱਜ ਡੈਮ ਸੇਫਟੀ ਆ ਜਿਹੜੀ ਐਡਾ ਬੜਾ ਖਤਰਾ ਆਏ ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਏ ਤੁਸੀਂ ਇਹਨੂੰ ਯਾਰ ਮਖੌਲ ਸਮਝ ਲਿਆ ਸੀਐਮ ਸਾਹਿਬ ਤੁਸੀਂ ਜੇ ਸਟੇਜ 'ਤੇ ਰਹੇ ਹੋ ਮੈਂ ਕਹਿਣਾ ਨਹੀਂ ਚਾਹਦਾ ਉਹ ਗੱਲ ਇਸ ਵੇਲੇ ਤੁਸੀਂ ਉਹ ਮਸ਼ਕਲੀਆਂ ਹੀ ਸੁਧਰਦੀਆਂ ਤੁਹਾਨੂੰ ਇਸ ਵੇਲੇ ਚੇਅਰਮੈਨ ਉਹ ਸਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ ਤੇ ਤੁਸੀਂ ਜੇ ਉੱਤੇ ਕੋਈ ਗੱਲ ਨੂੰ ਗੱਲ ਹੋ ਜੇ ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਉਹ ਰੁੜ ਜਾਣਗੇ ਜ਼ਿਲ੍ਹੇ ਰੁੜ ਜਾਣਗੇ ਉਹਨੂੰ ਦੇਖਣ ਲਈ ਉਹਨੂੰ ਬਚਾਉਣ ਲਈ BBMP ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ ਤੁਸੀਂ ਸਿਰਫ ਆਪਣਾ BBMP ਚੇਅਰਮੈਨ ਇਹ ਥੱਲੇ ਨਾਲ ਜਾ ਕੇ ਨਟ ਖੋਲਣ ਲੱਗਨੇ ਆ ਚੀਫ ਮਿਨਿਸਟਰ ਸਭ ਥੋੜੀ ਅਕਲ ਵਰਤੋ ਇਹ ਮੌਕੇ ਤੇ ਅਕਲ ਵਰਤਣ ਦੀ ਲੋੜ ਆ ਇੱਕ ਪਾਣੀ ਦਾ ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਹੈ ਤੁਸੀਂ ਜਿਹੜਾ ਇਹ ਆਪਣਾ ਤਮਸ਼ਾ ਸਿਰੀ ਆ ਕੇ ਮੀਡੀਆ 'ਚ ਲੱਗ ਜਾਂਦੇ ਹੋ ਸਿਰਫ ਛੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ ਵਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਰੋਪੜ ਜ਼ਿਲ੍ਹੇ ਦੇ ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਹਾ ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਨਾ ਆਓ ਬਾਰ ਬਾਰ ਮੈਂ ਤੁਹਾਨੂੰ ਕਹਿਣਾ ਆ ਜਿਹੜਾ ਟੱਟੂ ਜੀ ਆਇਕ ਮੈਂ ਕਹਿਣਾ ਨਹੀਂ ਚਾਹੁੰਦਾ ਜਾਣ ਬੁੱਝ ਕੇ ਇਹਦੇ ਉੱਤੇ ਮੈਂ ਸਮਝਦਾ ਪੁਲਿਸ ਵੀ ਥੋੜਾ ਸੋਚੇ ਪੁਲਿਸ ਵੀ ਇਹਨਾਂ ਦੇ ਇਸ਼ਾਰਿਆਂ ਤੇ ਕੰਮ ਨਾ ਕਰੇ ਕਿੱਧਰ ਦੇਸ਼ ਚੱਲ ਰਿਹਾ ਕੀ ਹਾਲਾਤ ਬਣੇ ਹੋਏ ਆ ਫਿਰ ਮੈਂ ਦੁਬਾਰਾ ਕਹਿਣਾ ਵੀ ਬਿਲਕੁਲ ਬੀਬੀਐਮਬੀ ਦੇ ਚੇਅਰਮੈਨ ਉੱਤੇ ਕੋਈ ਵੀ ਪਾਣੀ ਦੇ ਬਾਰੇ ਪੰਜਾਬ ਹੈਨਾ ਪੰਜਾਬ ਬਾਰੇ ਗੱਲ ਨਹੀਂ ਕਰਨ ਗਏ ਸੀ ਕਿਉਂਕਿ ਸਾਰਾ ਯਾਰ ਹਾਈ ਕੋਰਟ ਸੁਪਰੀਮ ਕੋਰਟ ਹਾਈ ਲੈਵਲ ਤੇ ਇੰਨੀਆਂ ਗੱਲਾਂ ਚੱਲ ਰਹੀਆਂ ਸੀਐਮ ਨੂੰ ਕਿਤੇ ਹੋਰ ਕੰਮ ਨਹੀਂ ਕੋਈ ਅਦਗਾਟ ਨਹੀਂ ਕੁਛ ਨਹੀਂ ਇਹ ਹੈਲੀਕਾਪਟਰ ਚੱਕਦੇ ਆ ਆਪਣਾ ਭਾਗ ਦਾ ਰਹਿਮ ਤੇ ਆਪਣੀਆਂ ਖਬਨਾ ਬਣਾਉਣ ਲਈ ਆ ਜਾਂਦੇ ਕਿਸ ਤਰੀਕੇ ਨਾਲ ਜਿਨ੍ਹਾਂ ਨੇ ਵਿਰੋਧ ਕਰਾਇਆ ਉਹ ਪਾਕਿਸਤਾਨੀ ਸੀ ਉਹ ਸਭ ਤੋਂ ਵੱਧ ਜਿਹੜੀਆਂ ਲੜਾਈਆਂ ਜੋ ਕੁਝ ਕਰਵਾਨੀਆਂ ਜੇ ਮੈਂ ਗਣਾਵਾਂ ਉਹ ਅੱਜ ਗੱਲ ਨਹੀਂ ਗਈ ਉਹ ਹਿੰਦੁਸਤਾਨ ਤੋਂ ਪੰਜਾਬ ਦੀ ਆ ਨਾ ਇਹ ਗੱਲ ਕਰੋ ਪੰਜਾਬ ਨੂੰ ਤੁਸੀਂ ਵੰਡਣ ਦੀ ਕੋਸ਼ਿਸ਼ ਨਾ ਕਰੋ ਸੀਐਮ ਸਾਹਿਬ ਇਹ ਬਹੁਤ ਵੱਡਾ ਦੇਸ਼ ਵਿਰੋਧ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ ਮੈਂ ਤੁਹਾਨੂੰ ਕਹਿਣਾ ਜਦੋਂ ਬਾਰ ਬਾਰ ਇਹ ਕਹਤੀ ਗੱਲ ਵੀ ਕੋਈ ਪੰਜਾਬ ਦਾ ਇੱਕ ਪਾਣੀ ਨਹੀਂ ਜਾਊਗਾ ਉਹ ਤਹਾਰਿਆਣਾ ਆਪਣੇ ਜੂ ਨਿਕਲਿਆ ਹੋਇਆ ਏ ਰੋਜ਼ ਸਾਡੇ ਕਿਸਾਨ ਦੱਛੇ ਬੰਦੀ ਇਕ ਦੂਜੇ ਨਾਲ ਇਕੱਠੇ ਹੁੰਦੀਆਂ ਕਿਸਾਨ ਇਕੱਠੇ ਹੁੰਦੇ ਆ ਇੱਕ ਵੀ ਪੰਜਾਬ ਤੇ ਹਰਿਆਣੇ ਦਾ ਕੋਈ ਇੱਕ ਵੀ ਬੰਦਾ ਆਪਸ ਵਿੱਚ ਨੇ ਕਿਸੇ ਨੇ ਵੀ ਮੈਂ ਆ ਪਿਛਲੇ ਦਿਨਾਂ ਜਲੌਂਦਾ ਕੰਮ ਸ਼ੁਰੂ ਹੋਇਆ ਇੱਕ ਲਬਜ਼ ਕਿਸੇ ਕੋਲ ਨਹੀਂ ਸੁਣਿਆ ਇੰਨਾ ਪਿਆਰ ਦਿਖਾਇਆ ਰਿਆ ਨੇ ਪੰਜਾਬ ਨੇ ਪਰ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਵਾਲਿਓ ਕੱਲੇ ਹੋ ਜਿਹੜਾ ਇਹ ਤੁਸੀਂ ਸੀਨ ਕ੍ਰੀਏਟ ਕਰਨ ਲੱਗੇ ਹੋ ਤੁਹਾਨੂੰ ਤਾਂ ਕਹਿੰਦੇ ਸੀ ਦੇਖੋ ਅੱਜ ਫਿਰ ਚੀਫ ਮਿਨਿਸਟਰ ਪੰਜਾਬ ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ ਉਹ ਮਤਲਬ ਦੇਸ਼ ਹਿੱਤ ਸਾਂਹਿਆਂ ਨੂੰ ਤਿਰੰਗੇ ਦੀ ਸ਼ਾਨ ਚ ਉਸ ਰੰਗ ਚ ਰੰਗੇ ਹੋਏ ਆ ਕਿ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਧਵਾ ਕੀਤੀਆਂ ਜਿਨ੍ਹਾਂ ਦੇ ਸੰਧੂਰ ਇਹਨਾਂ ਨੇ ਜਿਹੜੇ ਉਜਾੜੇ ਉਹਨਾਂ ਦਾ ਹਿਸਾਬ ਕਿਵੇਂ ਕਰਨਾ ਇੱਕ ਪਾਸੇ ਇਹ ਮੁੱਖ ਮੰਤਰੀ ਆ ਕਿ ਕਿਸੇ ਤਰੀਕੇ ਨਾਲ ਮੈਂ ਟੀਵੀ 'ਚ ਕਿਵੇਂ ਆਵਾਂ ਵੀਡੀਓ ਕਿਵੇਂ ਆਵਾਂ ਕਿਉਂਕਿ 2-3 ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਹੈ ਮੇਰੀ ਕਿਵੇਂ ਦਿਖੇ ਅੱਜ ਜੇ ਬੀਬੀਐਮਪੀ ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ ਉਹ ਆਪਣੇ ਆਫਿਸ ਵੀ ਜਾ ਸਕਦੇ ਆ ਉਹ ਆਪਣੇ ਸਰਕਟ ਹਾਊਸ ਆਪਣੇ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ ਕਿਉਂਕਿ ਬਰਸਾਤਾਂ ਹੋਈਆਂ ਮੀਂਹ ਪਿਆ ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਆ ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ ਤੁਸੀਂ ਮਾਣਾ ਮੋਟਾ ਤਾਂ ਸਮਝੋ ਇੱਕ ਇਹਨਾਂ ਦਾ ਮੰਤਰੀ ਹੈ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਜਲਦੀ ਤੋਂ ਜਲਦੀ ਐਫ ਆਈ ਆਰ ਦਰਜਾ ਜਿਹੜੀ ਇਹ ਐਮ ਐਲ ਏ ਜਾਂ ਮੰਤਰੀ ਹੈ ਜਿਹੜਾ ਐਜੂਕੇਸ਼ਨ ਬੈਂਚ ਤੇ ਹੋਣੀ ਚਾਹੀਦੀ ਹੈ ਤੇ ਦੇਸ਼ ਕਰੋ ਦਾ ਮੁਕੱਦਮਾ ਜਿਹੜਾ ਇਹ ਤੇ ਦਰਜ ਹੋਣਾ ਚਾਹੀਦਾ ਜਿਹੜਾ ਇਹਨਾਂ ਨੇ ਇੱਕ ਹਿੰਦੁਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ ਮੈਂ ਤੁਹਾਨੂੰ ਜ਼ਿੰਮੇਵਾਰੀ ਨਾ ਕਹਿਣਾ ਜਦੋਂ ਇਹ ਕੋਰਟ ਚ ਗੱਲਾਂ ਚੱਲ ਰਹੀਆਂ ਫੈਸਲੇ ਹੋ ਗਏ ਕੋਰਟ ਚ ਸਭ ਕੁਝ ਹੋ ਗਿਆ ਵੀ ਪਾਣੀ ਇੱਕ ਬੂੰਦ ਵੀ ਹੈ ਜਿਹੜੀ ਉਹ ਨਹੀਂ ਦੇਣੀ ਕਿ ਫਿਰ ਤੁਸੀਂ ਇਹ ਡਰਾਮਾ ਕਰਦੇ ਹੋ ਇਸ ਵੇਲੇ ਇਹ ਦਿਖਾ ਰਹੇ ਹੋ ਵੀ ਜਿਹੜਾ ਪੰਜਾਬ ਸੂਬਾ ਹੈ ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ ਉਹ ਅਸੀਂ ਉਹਦੇ ਵਿੱਚ ਜਿਹੜਾ ਇਹ ਉਹ ਵੰਡੇ ਹੋਏ ਆ ਮੁੱਖ ਮੰਤਰੀ ਤੇ ਵੀ ਦੇਸ਼ ਧ్రోਹ ਦਾ ਮਕਦਮਾ ਦਰਜ ਹੋਣਾ ਚਾਹੀਦਾ ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਵੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ 'ਚ ਬੈਠੇ ਰੈਸਟ ਹਾਊਸ ਸੈਪਰੇਟ ਹਾਊਸ 'ਚ ਬੈਨੇ ਤੇ ਜਿਹਨਾਂ ਅੱਜ ਡੈਮ ਸੇਫਟੀ ਆ ਜਿਹੜੀ ਐਡਾ ਬੜਾ ਖਤਰਾ ਹੈ ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਹੈ ਤੁਸੀਂ ਇਹਨੂੰ ਯਾਰ مخਾਲ ਸਮਝ ਲਿਆ ਸੀਐਮ ਸਾਹਿਬ ਤੁਸੀਂ ਜੇ ਸਟੇਜ 'ਤੇ ਰਹੇ ਹੋ ਮੈਂ ਕਹਿਣਾ ਨਹੀਂ ਚਾਹਦਾ ਉਹ ਗੱਲ ਇਸ ਵੇਲੇ ਤੁਸੀਂ ਉਹ ਮਸ਼ਕਲੀਆਂ ਹੀ ਸੁਧੜਨੀਆਂ ਤੁਹਾਨੂੰ ਇਸ ਵੇਲੇ ਚੇਅਰਮੈਨ ਉਹ ਸਿਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ ਤੇ ਤੁਸੀਂ ਜੇ ਉੱਥੇ ਕੋਈ ਗੱਲ ਨੂੰ ਗੱਲ ਹੋ ਜੇ ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਉਹ ਰੁੜ ਜਾਣਗੇ ਜ਼ਿਲ੍ਹੇ ਰੁੜ ਜਾਣਗੇ ਉਹਨੂੰ ਦੇਖਣ ਲਈ ਉਹਨੂੰ ਬਚਾਉਣ ਲਈ ਬੀਬੀਐਮਪੀ ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ ਤੁਸੀਂ ਸਿਰਫ ਆਪਣਾ ਬੀਬੀਐਮਪੀ ਚੇਅਰਮੈਨ ਨੇ ਥੱਲੇ ਨਾਲ ਜਾ ਕੇ ਨੱਟ ਖੋਲਣ ਲੱਗ ਪਏ ਨੇ ਕੀ ਤੁਸੀਂ ਸਭ थोड़ी अकल ਵਰਤੋ ਇਹ ਮੌਕੇ ਤੇ ਅਕਲ ਵਰਤਨ ਦੀ ਲੋੜ ਆ ਇੱਕ ਪਾਣੀ ਦਾ ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਹੈ ਤੁਸੀਂ ਜਿਹੜਾ ਇਹ ਆਪਣਾ ਤਮਸ਼ਾ ਸਿਰੀ ਆ ਕੇ ਮੀਡੀਆ ਚ ਲੱਗ ਜਾਂਦੇ ਹੋ ਸਿਰਫ ਛੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ ਵਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਨਾ ਰੋਪੜ ਜ਼ਿਲ੍ਹੇ ਦੇ ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਆਂ ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਨਾ ਆਓ ਬਾਰ ਬਾਰ ਮੈਂ ਤੁਹਾਨੂੰ ਕਹਿੰਨਾ ਆ ਜਿਹੜਾ ਟੱਟੂ ਜਿਆ ਇੱਕ